ਆਇਆ ਜੀ।
ਤੇ ਕਿੰਨੇ ਦਿਨ ਹੋਏ ਆਪਰੇਸ਼ਨ ਨੂੰ?
ਆਪਰੇਸ਼ਨ ਨੂੰ ਜੀ ਹੋ ਗਏ ਕੋਈ 8-9 ਦਿਨ।
ਤੇ ਓਨੇ ਦਿਨ ਹੀ ਹੋਏ ਨਹਾਤੇ ਨੇ। ਔਰ ਮੈਂ ਤਾਂ ਤੁਹਾਡੀ ਖਬਰ ਲੈ ਕੇ ਜਾਣਾ, ਜੋ ਮੇਰੀ ਹਾਲਤ ਨਾ ਮੇਰੇ ਦਿਮਾਗ ਦਾ ਹੋਣਾ ਹੈ, ਕਿਉਂਕਿ ਉਹ ਚੜ੍ਹ ਰਹੀ ਹੈ ਇਸ ਲਈ ਹਮਕ। ਮੈਨੂੰ ਲੱਗਦਾ ਮੈਂ ਕੋਈ ਗੰਦੇ ਅਚਾਰ ਦੇ ਕੋਲ ਬੈਠਾ, ਐਸੀ ਸਮੈਲ ਆ ਰਹੀ ਹੈ।
ਨਹੀਂ ਨਹੀਂ ਨਹੀਂ, ਦੇਖੋ, ਮੇਰੀ ਗੱਲ ਸੁਣੋ ਮਿਰਜ਼ਾ ਸਾਹਿਬ, ਹਸਪੀਟਲ ਜਦੋਂ ਤੁਸੀਂ ਗਏ ਹੋ ਤੇ ਉਸ ਤੋਂ ਪਹਿਲੇ ਤੁਸੀਂ ਨਹਾ ਧੋ ਕੇ ਫਰੈਸ਼ ਹੋ ਕੇ ਗਏ ਸੀ?
ਹਾਂਜੀ। ਮੈਂ ਫਰੈਸ਼ ਹੋ ਕੇ ਗਿਆ ਜੀ, ਮੈਂ ਆਪਣੇ ਆਪ ਨੂੰ ਪਾਕ ਸਾਫ਼ ਹੋ ਕੇ ਗਿਆ।
ਆ ਕੋਈ ਪਤਾ ਹੁੰਦਾ ਕਿ ਆਉਣਾ ਨਹੀਂ ਆਉਣਾ।
ਜਦੋਂ ਤੁਹਾਨੂੰ ਲੈ ਕੇ ਗਏ, ਤੁਹਾਡੇ ਟੈਸਟ ਵਗੈਰਾ ਹੋਏ ਸਨ?
ਹਾਂਜੀ। ਹਾਂਜੀ, ਸਾਰੇ ਟੈਸਟ ਲਏ ਆ, ਬਕਾਇਦਾ ਬਲੱਡ ਟੈਸਟ ਲਿਆ ਉਹਨਾਂ ਨੇ, ਮਤਲਬ ਜਿਵੇਂ ਵਾਈਟ ਸੈੱਲ ਹੁੰਦੇ ਨੇ ਜੋ ਉਹਨਾਂ ਨੇ ਆਪਣੇ ਉਹਨਾਂ
ਵਾਈਟ ਸੈੱਲ ਤੇ ਤੁਹਾਡੇ 'ਚ ਨਹੀਂ ਹੋਣੇ।
ਬਲੈਕ ਸੈੱਲ ਦਾ ਅਨਸਰ ਜ਼ਿਆਦਾ ਹੈ। ਅੱਛਾ, ਉਹਨਾਂ ਨੂੰ ਕਿਸੇ ਨੇ ਮਸ਼ਵਰਾ ਨਹੀਂ ਦਿੱਤਾ, ਅਗਰ ਉਹ ਤੁਹਾਡੀ ਬੇਸ਼ਰਮੀ ਵਾਲੀ ਨਾੜ ਵੀ ਕੱਟ ਦਿੰਦੇ ਨਾ, ਤੇ ਨਾਲੇ ਖਤਮ ਹੋ ਜਾਣਾ ਸੀ ਕੰਮ।
ਡਾਕਟਰ ਆਪਣਾ ਤੈਯਬ ਅਬਾਸ ਸਾਹਿਬ।
ਅੱਛਾ ਜੀ।
ਅੱਲਾ ਉਹਨਾਂ ਦਾ ਭਲਾ ਕਰੇ।
ਆਮੀਨ, ਆਮੀਨ।
ਔਰ ਹਸਪਤਾਲ ਦੇ ਤਮਾਮ ਜਿਹੜੇ ਨਰਸਾਂ ਐਂਡ ਡਿਸਪੈਂਸਰ, ਮੇਲ ਨਰਸ ਵਗੈਰਾ।
ਤੇ ਉਹਨਾਂ ਨੇ ਤੁਹਾਨੂੰ ਮਸ਼ਵਰਾ ਨਹੀਂ ਦਿੱਤਾ ਵੀ ਇਹ ਪੈਰਾਂ ਤੇ ਵੀ ਤੇਜ਼ਾਬ ਪਾਓ? ਖਾਣ ਪੀਣ 'ਚ ਕੀ ਦੱਸਿਆ?
ਖਾਣ ਪੀਣ 'ਚ ਜੀ ਦਲੀਆ, ਨਰਮ ਗਜ਼ਾ, ਚਾਵਲ ਨਹੀਂ ਖਾਣੇ, ਕੋਈ ਐਸੀ ਚੀਜ਼ ਨਹੀਂ ਖਾਣੀ ਜਿਹਦੇ ਨਾਲ ਪੇਟ ਤੇ
ਨਰਮ ਗਜ਼ਾ ਕੀ, ਚਾਹ ਨਾਲ ਪੈਂਪਰ ਖਾਂਦੇ ਹੋ?
ਯਾਨੀ ਕੋਈ ਸਖਤ ਡਿਸ਼ ਨਹੀਂ ਦੱਸੀ ਉਹਨਾਂ ਨੇ?
ਸਖਤ ਡਿਸ਼ ਕੋਈ ਨਹੀਂ ਦੱਸੀ ਜੀ ਉਹਨਾਂ ਨੇ। ਰੋਟੀ ਖਾਣੀ ਹੈ।
ਰੋਟੀ ਖਾਣੀ ਔਰ ਪੱਲਿਓਂ ਖਾਣੀ।
ਫਰੂਟ ਵੀ ਦੱਸਿਆ, ਫਰੂਟ?
ਫਰੂਟ ਉਹਨਾਂ ਨੇ ਸੇਬ, ਕਾਲਾ ਕੁੱਲੂ ਦੱਸਿਆ।
ਕੋਈ ਦੇ ਕੇ ਗਿਆ?
ਨਹੀਂ ਜੀ।
ਨਹੀਂ, ਫੇਰ ਕਿੱਥੋਂ ਖਾਧਾ?
ਦੁਕਾਨ ਤੋਂ ਲਿਆਂਦਾ ਮੈਂ, ਰੇਹੜੀਆਂ ਤੇ ਵਿਕਦੇ ਆ। ਮੇਰੇ ਕੋਲ ਅਜੇ ਵੀ ਸਰਾਣੇ ਮੇਰੇ ਸੇਬ ਪਏ ਆ।
ਸਰਾਣੇ ਤੇਰੇ ਤੇ ਸਹੀ ਸਰਾਣਾ ਨਹੀਂ ਪਿਆ ਤੇ ਕਾਲਾ ਕੁੱਲੂ ਕਿੱਥੋਂ ਆ ਗਿਆ? ਇਹ ਤਾਂ ਮੌਸਮ ਹੀ ਨਹੀਂ ਹੈਗਾ, ਕਾਲਾ ਕੁੱਲੂ ਆ। ਕੀਮਾ ਖਾ ਰਹੇ ਹੋ, ਕੀਮਾ?
ਕੀਮਾ ਖਾ ਰਹੇ ਜੀ, ਛੋਟਾ ਐਂਡ ਵੱਡਾ।
ਦੋਨੋਂ ਇਕੱਠੇ ਕਰਕੇ?
ਉਹ ਜਿਹੜਾ ਜਿਹੜਾ ਜੋ ਜੋ ਦਿੰਦਾ ਉਹ ਰੱਖ ਲੈਂਦੇ ਨੇ।
Sir, beef and mutton.
ਇਹ ਤੇ ਮੈਨੂੰ ਕੋਈ ਦਿੰਦਾ ਨਹੀਂ।
ਡਾਕਟਰ ਨੇ ਬਹਰਹਾਲ ਇਹ ਦੱਸਿਆ ਮੈਨੂੰ।
ਮੈਂ ਖਾ ਨਹੀਂ ਰਿਹਾ, ਉਹਨੇ ਤਾਂ ਬਹਰਹਾਲ ਦੱਸਿਆ।
ਅੱਛਾ, ਮਜ਼ਾਕ ਤੋਂ ਇਲਾਵਾ ਮਿਰਜ਼ਾ ਸਾਹਿਬ, ਡਾਕਟਰ ਨੇ ਖਾਣ ਵਾਸਤੇ ਕੀ ਦੱਸਿਆ?
ਉਹਨਾਂ ਨੇ ਜੀ ਦੱਸਿਆ ਤਿੱਤਰ, ਬਟੇਰ, ਮੱਗ।
ਤੇ ਇਹਨਾਂ ਚੋਂ ਕੋਈ ਚੀਜ਼ ਮੰਗਾਈ ਫਿਰ?
ਇਹਨਾਂ ਚੋਂ ਬਟੇਰੇ ਮੈਂ ਫਰਿੱਜ 'ਚ ਰੱਖੇ ਆ।
ਉਹ ਪਕਾ ਲਓ, ਜੇ ਬੱਚਿਆਂ ਨੇ ਕਿਤੇ ਫਰਿੱਜ ਖੋਲ੍ਹੀ ਉੱਡ ਜਾਣਗੇ।
ਤੁਹਾਡਾ ਆਪਰੇਸ਼ਨ ਹੋਇਆ ਹੈ, ਤੁਸੀਂ ਤਵਾਨਾਈ ਵਾਲੀ ਡਾਈਟ ਲਵੋ, ਮੱਛੀ ਖਾਓ।
ਨਹੀਂ, ਸ਼ੌਕ ਨਾਲ ਕਿਹੜੀ ਮੱਛੀ ਖਾਂਦੇ?
ਟਰਾਊਟ।
ਜੀ?
ਟਰਾਊਟ।
ਤੇਰੀ ਟਰਾਊਟ ਬਣਦੀ ਹੈ? ਬਣਦੀ, ਤੇਰੀ ਟਰਾਊਟ ਬਣਦੀ ਹੈ? ਵੀ ਤੂੰ ਆਮ ਜਿਹੀ ਮੱਛੀ ਖਾ ਜਿਹੜੀ ਸੜਕਾਂ ਤੇ ਰੇਹੜੀ ਤੇ ਮਿਲਦੀ ਹੈ।
ਆ ਜਿਹੜੇ ਬੱਚੇ ਲਿਫਾਫੇ 'ਚ ਲੈਂਦੇ ਆ 20 20, 30 30 ਰੁਪਿਆਂ ਦੀ, ਉਹ ਨਾ ਲੈ ਲਵਾਂ?
ਇਹ ਟਰਾਊਟ ਜਿਹੜੀ ਮਛਲੀ ਹੈ ਨਾ ਜੀ, ਇਹ ਪਾਣੀ ਦੇ ਖਿਲਾਫ ਵੀ ਚੱਲਦੀ ਹੈ। ਐ ਨੂੰ ਪਾਣੀ ਚੱਲ ਰਿਹਾ ਤੇ ਉਹ ਐ ਨੂੰ ਚੱਲਦੀ ਹੈ।
ਉਹ ਜਦੋਂ ਤੁਹਾਨੂੰ ਵੇਖ ਲੈਂਦੀ, ਫੇਰ ਇੰਜ ਚੱਲਦੀ ਹੈ। ਮਿਰਜ਼ਾ ਸਾਹਿਬ, ਹਸਪੀਟਲ ਦਾ ਮਾਹੌਲ ਕੈਸਾ ਸੀ?
ਹਸਪੀਟਲ ਦਾ ਮਾਹੌਲ ਬਹੁਤ ਅੱਛਾ ਸੀ, ਬੜਾ ਖੂਬਸੂਰਤ ਸੀ।
ਸਫਾਈ ਸੁਥਰਾਈ ਕੈਸੀ ਸੀ?
ਸਫਾਈ ਸੁਥਰਾਈ ਕੁਛ ਨਹੀਂ ਜੀ, ਛੱਤਾਂ ਚੋਂਦੀਆਂ ਨੇ।
ਉਹ
ਜਿੱਥੇ 29 ਨੰਬਰ ਮੇਰਾ ਬੈੱਡ ਸੀ, ਉੱਥੋਂ ਵੀ ਚੋ ਰਿਹਾ ਸੀ। ਉਹਦੇ ਥੱਲੇ ਬਾਲਟੀ ਰੱਖੀ ਸੀ, ਟਿਪ ਟਿਪ, ਮੈਂ ਕਿਹਾ ਖਰੇ ਘੜੀ ਚੱਲਣ ਡਈ ਹੈ। ਲੇਕਿਨ ਅਗਲੇ ਪਾਸੇ ਗਿਆ ਤੇ ਮੈਂ ਧਿਆਨ ਮਾਰਿਆ ਅੱਗੇ ਜਾ ਕੇ, ਤੇ ਫੇਰ ਉਸੇ ਹੀ ਛੱਤ ਦੇ ਦੂਸਰੇ ਪਾਸੇ ਪੱਖੇ ਦੇ ਕੋਲੋਂ ਫੇਰ ਇੱਕ ਉਹਨਾਂ ਨੇ ਬੋਤਲ ਲਾ ਕੇ ਨਾ, ਜਿਹੜੀ ਇਹ ਮਰੀਜ਼ਾਂ ਨੂੰ ਲਾਈ ਦੀ ਹੈ, ਉਹ ਬੋਤਲ ਲਾ ਕੇ ਤੇ ਪੈਪ ਥਾਣੀ ਉਹ ਵੱਡਾ ਪੈਪ ਬਾਹਰ ਕੱਢਿਆ ਹੈ।
ਉਹੀ ਪੈਪ ਇਹਨਾਂ ਨੇ ਨਾ ਯੂਰਿਨ ਵਾਸਤੇ ਇਹਨੂੰ ਲਾਤਾ, ਉਹ ਫਿਰ ਸਾਰਾ ਉੱਤੇ ਜਾਂਦਾ ਰਿਹਾ। ਔਰ ਉਹ ਬਾਲਟੀ ਜਿਹੜੀ ਜੇ ਟਿਪ ਟਿਪ ਪਾਣੀ ਆ ਰਿਹਾ ਸੀ ਨਾ, ਉਹਦੇ ਚ ਇਹਨੇ ਮੁੰਡੇ ਨੂੰ ਕਿਹਾ, ਅੰਬ ਠੰਡੇ ਕਰ ਲਾ। ਬੜਾ ਬਿਹਤਰੀਨ ਇਹਦਾ ਮਾਹੌਲ ਉੱਥੇ ਬਣ ਗਿਆ ਸੀ।
ਨਹੀਂ ਜੀ, ਉੱਥੇ ਡਾਕਟਰਾਂ ਨੇ ਮੇਰਾ ਬੜਾ ਖਿਆਲ ਰੱਖਿਆ, ਲੇਡੀ ਡਾਕਟਰਾਂ ਨੇ, ਡਾਕਟਰ ਆਪਣਾ ਤੈਯਬ ਅਬਾਸ ਸਾਹਿਬ ਬੜੇ ਪਿਆਰੇ ਡਾਕਟਰ ਨੇ।
ਤੂੰ ਆਪਣੇ ਖੰਜਰ ਮਾਰ ਕੇ ਨਾ ਸਾਲ ਕੁ ਉੱਥੇ ਹੀ ਰਹਿ ਲਾ। ਉਹ ਤੈਨੂੰ ਪਿਆਰ ਬਹੁਤ ਕਰਦੇ ਆ, ਬਹੁਤ ਉੱਥੇ ਤੇਰਾ ਇਹਤਿਆਤ ਵੀ ਔਰ ਸਫਾਈ ਸੁਥਰਾਈ ਵੀ, ਹਰ ਚੀਜ਼ ਵੀ।
ਉਹ ਭਾਈ ਜੀ, ਮੈਂ ਉਹਨਾਂ ਨੂੰ ਗੱਲ ਦੱਸ ਰਿਹਾ ਕਿ ਮੇਰਾ ਉਹ ਤੁਸੀਂ ਮਾਹੌਲ ਪੁੱਛਿਆ ਉਹਨਾਂ ਨੇ, ਮੈਂ ਤੁਹਾਨੂੰ ਉੱਥੇ ਦਾ ਮਾਹੌਲ ਬਿਆਨ ਕਰ ਰਿਹਾ।
ਨਹੀਂ, ਤੁਹਾਡੇ ਆਉਣ
ਡਾਕਟਰਾਂ ਨੇ X-ray room, ECG room, blood
ਸਾਰਾ ਇਹਦੇ ਹਵਾਲੇ ਕਰ ਦਿੱਤਾ। ਉਹਨੇ ਕਿਹਾ ਸਫਾਈ ਚਾਹੀਦੀ ਆ।
ਮੈਂ ਇਹ ਦੱਸਦਾ ਪਿਆ ਵਾਂ ਕਿ ਉੱਥੇ ਮੈਂ ਥੱਲਿਓਂ ਜਦੋਂ ਉੱਤੇ ਗਿਆ ਨਾ।
ਅੱਛਾ, ਆਪਰੇਸ਼ਨ ਤੁਹਾਡਾ ਉੱਥੇ
ਉਤਲੀ ਮੰਜ਼ਲ ਤੇ ਹੋਇਆ?
ਉਤਲੀ ਮੰਜ਼ਲ ਤੇ ਹੋਇਆ।
ਵਿਹੜੇ 'ਚ ਕੀਤਾ ਉਹਨਾਂ ਨੇ।
ਅੱਛਾ, ਹੋਰ ਕੋਈ ਵਾਕਿਆ?
ਹੋਰ ਵਾਕਿਆ ਇਹ ਜੀ ਕਿ ਮੈਂ ਤੁਹਾਨੂੰ ਦੱਸਿਆ ਵਾ ਕਿ ਜਦੋਂ ਆਪਰੇਸ਼ਨ ਥੀਏਟਰ ਦੇ ਅੰਦਰ ਮੈਨੂੰ ਲੈ ਗਏ ਨਾ, ਮੈਨੂੰ ਲਾਈਨਾਂ ਵਾਲੀ ਸ਼ਰਟ ਪਵਾ ਕੇ ਨਾਲ ਪਜਾਮਾ
ਨਾਲ ਪੈਂਟ ਕੋਟ ਪਵਾ
ਗੈਲਸ ਲਵਾਏ ਉਹਨਾਂ ਨੇ, ਬੀਕਨ ਹਾਊਸ ਦਾਖਲ ਕਰਾਤਾ।
ਤੁਹਾਡਾ ਆਪਰੇਸ਼ਨ ਸੀ ਜਾਂ ਫੋਟੋ ਸੈਸ਼ਨ ਸੀ?
ਮੈਂ ਤੁਹਾਨੂੰ ਦੱਸਦਾ, ਜਦੋਂ ਮੈਨੂੰ ਉਧਰ ਮੈਂ
ਇਹ ਹੁਣੇ ਤਾਂ ਤੂੰ ਸਹੀ ਬੋਲ ਰਿਹਾ ਸੀ, ਹੁਣੇ ਸਹੀ ਬੋਲ ਰਿਹਾ ਸੀ, ਹੁਣ ਪੈਸਿਆਂ ਦੀ ਖਾਤਰ ਕਿ ਮੈਨੂੰ ਕੋਈ ਦੇਣ ਦਿਲਾਣਗੇ।
ਨਾ ਯਾਰ ਆਗਾ ਸਾਹਿਬ, ਪਲੀਜ਼।
ਅੱਛਾ।